ਇਸ ਸਾਲ ਜਿਹੜਾ ਹੈ ਟਵੰਟੀ ਟਵੰਟੀ ਮੈਚ ਜਿਹੜਾ ਹੈ ਅਮਰੀਕਾ ਦੇ ਵਿੱਚ ਹੋਣ ਜਾ ਰਹੇ ਨੇ।
ਅੱਛਾ, ਦਿਵਿਆਂਗ ਉਹਨਾਂ ਨੇ ਮੈਨੂੰ ਇੱਕ ਬਹੁਤ ਵੱਡੀ ਅਪਰਚੁਨਿਟੀ ਦਿੱਤੀ ਹੈ। ਦਿਵਿਆਂਗ ਜਿਹੜਾ ਕਿ ਇਹਦੇ 'ਚ ਪਰਸੈਂਟੇਜ ਹੁੰਦੀ ਕਿ ਬੰਦਾ ਕਿੰਨਾ ਕੁ ਡਿਸੇਬਲ ਹੈ, ਅਤੇ ਉਹਨਾਂ ਨੇ ਸਿਰਫ ਅਮਰੀਕਾ ਲਈ ਉਹਨਾਂ ਨੇ ਦਸ ਪਰਸੈਂਟ ਜਿਹੜਾ ਰੱਖਿਆ ਹੈ ਕਿ ਦਸ ਪਰਸੈਂਟ ਜਿਹੜਾ ਹੋਏਗਾ ਤਾਂ ਉਹ ਮੈਂ ਟੀਮ ਵਿੱਚ ਲੈ ਸਕਦਾ। ਮੇਰੇ ਖਿਆਲ 'ਚ ਸਭ ਤੋਂ ਬਹੁਤ ਔਰਗਨਾਈਜ਼ਡ ਉੱਥੇ ਐਸੋਸੀਏਸ਼ਨ ਬਣਾਈ ਹੈ, ਉਸ ਬੋਰਡ ਦਾ ਮੈਂ ਮੈਂਬਰ ਹਾਂ ਅਤੇ ਉਹਨਾਂ ਨਾਲ ਰਲ ਕੇ ਇੱਕ ਅਸੀਂ ਵਧੀਆ ਕੰਮ ਕਰਾਂਗੇ ਅਤੇ ਵਧੀਆ ਹੀ।
ਦਿੱਤੀ ਗਈ ਜ਼ਿੰਮੇਵਾਰੀ ਨੂੰ ਤੁਸੀਂ ਕਿੰਨਾ ਕੁ ਜਿਹੜਾ ਟਫ ਮੰਨਦੇ ਹੋ, ਕਿਸ ਤਰ੍ਹਾਂ ਦਾ ਮੰਨਦੇ ਹੋ, ਕੀ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਵਿੱਚ ਬਹੁਤ ਸਾਰੇ ਬਦਲਾਅ ਵੀ ਕਰਨ ਦੀ ਜ਼ਰੂਰਤ ਹੈ, ਉਸ ਨੂੰ ਵੀ ਬਦਲਾਅ ਕੀਤਾ ਜਾਏਗਾ? The summer news ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਅਸੀਂ ਕ੍ਰਿਕਟ ਦੇ ਨਾਲ ਸੰਬੰਧਿਤ ਗੱਲ ਕਰਨ ਜਾ ਰਹੇ ਹਾਂ। ਕ੍ਰਿਕਟ ਦੀ ਗੱਲ ਕਰੀਏ ਤੇ ਦਿਵਿਆਂਗ ਲੋਕਾਂ ਲਈ ਜਿਹੜਾ ਹੈ ਇੰਡੀਅਨ ਕ੍ਰਿਕਟ ਬੋਰਡ ਜਿਹੜਾ ਹੈ ਬਹੁਤ ਵੱਡੇ ਲੈਵਲ ਤੇ ਵਰਕ ਕਰ ਰਿਹਾ ਹੈ। ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਤੇ ਇਸ ਸਾਲ ਜਿਹੜਾ ਹੈ ਟਵੰਟੀ ਟਵੰਟੀ ਮੈਚ ਜਿਹੜਾ ਹੈ ਅਮਰੀਕਾ ਦੇ ਵਿੱਚ ਹੋਣ ਜਾ ਰਹੇ ਨੇ, ਜਿਸ ਦੀ ਰਿਪਰੈਜ਼ੈਂਟ ਜਿਸ ਦੀ ਜਿਹੜੀ ਪ੍ਰਧਾਨਗੀ ਨੇ ਹੁ- ਹੁਸ਼ਿਆਰਪੁਰ ਦੇ ਸੰਬੰਧਿਤ ਟਾਂਡਾ ਨਾਲ ਡਾਕਟਰ ਸਤਵਿੰਦਰ ਸਿੰਘ ਸੱਤਾ, ਜੋ ਕਿ ਅਮਰੀਕਾ ਦੇ ਵਿੱਚ ਪ੍ਰੈਜ਼ੀਡੈਂਟ ਬਣਾਏ ਗਏ ਨੇ, ਉਹਨਾਂ ਦੀ ਕੀਤੀ ਗਈ ਹੈ। ਉਹ ਡਾਕਟਰ ਸਤਵਿੰਦਰ ਸਿੰਘ ਸੱਤਾ ਜੋ ਕਿ ਇੰਡੀਆ ਆਏ ਹੋਏ ਨੇ ਔਰ ਖਾਸ ਕਰਕੇ ਦਾ Summer News ਦੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਉਂਕਿ ਖਾਸ ਕਰਕੇ ਜਿਹੜੇ ਦਿਵਿਆਂਗ ਲੋਕ ਨੇ ਉਹਨਾਂ ਵਾਸਤੇ ਇਹ ਬੋਰਡ ਬਣਾਇਆ ਗਿਆ ਹੈ, ਕਿਉਂਕਿ ਟ- ਕ੍ਰਿ- ਕ੍ਰਿਕਟ ਟੀਮ ਹੈ ਗਠਿਤ ਕੀਤੀ ਜਾਣੀ ਹੈ, ਅਗਲੇ ਸਾਲ ਜਿਹੜਾ ਹੈ ਵਰਲਡ ਚੈਂਪੀਅਨਸ਼ਿਪ ਵੀ ਹੋਣੀ ਹੈ। ਪੂਰੀ ਤਿਆਰੀਆਂ ਨੂੰ ਲੈ ਕੇ ਡਾਕਟਰ ਸਾਹਿਬ, ਸਭ ਤੋਂ ਪਹਿਲਾਂ The Summer News ਦੇ ਵਿੱਚ ਤੁਹਾਡਾ ਸਵਾਗਤ ਹੈ। ਕਿਸ ਤਰ੍ਹਾਂ ਦੇ ਪ੍ਰਬੰਧ ਨੇ ਔਰ ਕਿਸ ਤਰ੍ਹਾਂ ਦਾ ਇਹ ਬੋਰਡ ਹੈ, ਕਿਸ ਤਰ੍ਹਾਂ ਇਹ ਕੰਮ ਕਰੇਗਾ, ਕਿਉਂਕਿ ਬਹੁਤ ਸਾਰੇ ਖਿਡਾਰੀ ਜਿਹੜੇ ਦਿਵਿਆਂਗ ਹੁੰਦੇ ਨੇ ਉਹਨਾਂ ਨੂੰ ਜਿਹੜਾ ਹੈ ਅੱਗੇ ਵਧਣ ਦਾ ਮੌਕਾ ਦਿੱਤਾ ਜਾਏਗਾ ਇ- ਦਿਵਿਆਂਗ ਕ੍ਰਿਕਟ ਬੋਰਡ ਵੱਲੋਂ, ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਦੇਖੋ ਜੀ, ਅਮਰੀਕਾ ਇੱਕ ਫਾਰਵਰਡ ਕੰਟਰੀ ਹੈ ਅਤੇ ਉੱਥੇ ਦੇ ਜਿਹੜੇ ਲੋਕ ਵੀ ਨੇ ਬੜੇ ਮਤਲਬ ਕਿ ਡਿਸਪਲਿਨ ਵਾਲੇ ਨੇ, ਅਤੇ ਇਹ ਜਿਹੜਾ ਕੰਮ ਹੋਏਗਾ ਸਾਰਾ ਡਿਸਪਲਿਨ ਵਿੱਚ, ਨਾਲੇ ਉਹ ਜਿਹੜੇ ਸਾਡੇ ਜਿਹੜੇ ਹੈੱਡ ਨੇ ਉਹਨਾਂ ਨੂੰ ਵੀ ਸਾਨੂੰ ਗਾਈਡ ਕਰਨਗੇ ਕਿ ਤੁਸੀਂ ਕਿੱਦਾਂ ਕਰਨਾ, ਅਤੇ ਸਾਡੇ ਅਸੀਂ ਆਪਣੀ ਫੁੱਲੀ ਡਿਊਟੀ ਨਿਭਾਵਾਂਗੇ ਇੱਕ ਚੰਗੇ ਪ੍ਰਬੰਧਾਂ ਦੇ ਨਾਲ, ਅਤੇ ਜੋ ਵੀ ਇੱਕ ਵਧੀਆ ਅਸੀਂ ਚੀਜ਼ ਪੇਸ਼ ਕਰ ਸਕੇ ਅਸੀਂ ਕਰਾਂਗੇ।
ਡਾਕਟਰ ਸਾਹਿਬ, ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਇੱਕ ਦਿਵਿਆਂਗ ਵਿਅਕਤੀ ਲਈ ਜਿਹੜਾ ਹੈ ਇਸ ਬੋਰਡ ਦੇ ਵਿੱਚ ਖੇਡਣਾ ਔਰ ਖਾਸ ਕਰਕੇ ਉਸ ਨੂੰ ਮੌਕਾ ਦੇਣਾ, ਇਸ ਮੌਕਾ ਮਿਲਣ ਤੋਂ ਬਾਅਦ ਜਿਹੜੇ ਅਗਲੇ ਸਾਲ ਜਿਹੜੀ ਇੱਕ ਵਰਲਡ ਚੈਂਪੀਅਨਸ਼ਿਪ ਹੋਣ ਜਾ ਰਹੀ ਹੈ ਉਸ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਹੋਣਗੇ, ਕਿਉਂਕਿ ਇਸ ਦੇ ਵਿੱਚ ਜਿਹੜੀ ਹੈ ਟੀਮ ਦੀ ਚੈਨ ਕੀਤਾ ਜਾਏਗਾ ਜਾਂ ਖਿਡਾਰੀਆਂ ਦਾ ਚੈਨ ਕੀਤਾ ਜਾਏਗਾ ਇਸ ਲੀਗ ਦੇ ਵਿੱਚ?
ਅੱਛਾ, ਦਿਵਿਆਂਗ ਉਹਨਾਂ ਨੇ ਮੈਨੂੰ ਇੱਕ ਬਹੁਤ ਵੱਡੀ ਅਪਰਚੁਨਿਟੀ ਦਿੱਤੀ ਹੈ। ਦਿਵਿਆਂਗ ਜਿਹੜਾ ਕਿ ਇਹਦੇ 'ਚ ਪਰਸੈਂਟੇਜ ਹੁੰਦੀ ਕਿ ਬੰਦਾ ਕਿੰਨਾ ਕੁ ਡਿਸੇਬਲ ਹੈ, ਅਤੇ ਉਹਨਾਂ ਨੇ ਸਿਰਫ ਅਮਰੀਕਾ ਲਈ ਉਹਨਾਂ ਨੇ ਦਸ ਪਰਸੈਂਟ ਜਿਹੜਾ ਰੱਖਿਆ ਹੈ ਕਿ ਦਸ ਪਰਸੈਂਟ ਜਿਹੜਾ ਹੋਏਗਾ ਤਾਂ ਉਹ ਮੈਂ ਟੀਮ ਵਿੱਚ ਲੈ ਸਕਦਾ। ਅਤੇ ਇਹ ਬੜੀ ਵੱਡੀ ਗੱਲ ਹੈ ਕਿ ਅਸੀਂ ਇੱਕ ਦਿਵਿਆਂਗ ਲੋਕਾਂ ਨੂੰ ਇੱਕ ਅਪਰਚੁਨਿਟੀ ਦੇ ਦੇ ਰਹੇ ਹਾਂ ਅਤੇ ਉਹਨਾਂ ਨੂੰ ਵੀ ਇੱਕ ਮੌਕਾ ਦੇ ਰਹੇ ਹਾਂ ਕਿ ਉਹ ਵੀ ਆਪਣਾ ਜੋ ਸਕਿੱਲ ਹੈ ਲੋਕਾਂ ਸਾਹਮਣੇ ਲਿਆ ਸਕਣ। ਅਤੇ ਉੱਥੇ ਦੇ ਜੀ ਟੀ ਟਵੰਟੀ ਵੀ ਹੋਣੀ ਹੈ, ਮੇਰੇ ਖਿਆਲ 'ਚ ਸਭ ਤੋਂ ਬਹੁਤ ਔਰਗਨਾਈਜ਼ਡ ਉੱਥੇ ਇੱਕ ਐਸੋਸੀਏਸ਼ਨ ਬਣਾਈ ਹੈ, ਉਸ ਬੋਰਡ ਦਾ ਮੈਂ ਮੈਂਬਰ ਆ ਤੇ ਉਹਨਾਂ ਨਾਲ ਰਲ ਕੇ ਇੱਕ ਅਸੀਂ ਵਧੀਆ ਕੰਮ ਕਰਾਂਗੇ ਤੇ ਵਧੀਆ ਹੀ ਇੱਕ ਅ, ਜਿਹੜੀ ਇਹ ਟੂਰਨਾਮੈਂਟ ਬੜੇ ਅਸੀਂ ਦਿਲ ਨਾਲ ਨਿਭਾਵਾਂਗੇ।
ਖਾਸ ਕਰਕੇ ਪੰਜਾਬੀ ਮ- ਨੂੰ ਇੱਕ ਮੌਕਾ ਦਿੱਤਾ ਗਿਆ, ਖਾਸ ਕਰਕੇ ਤੁਸੀਂ ਪੰਜਾਬ ਨਾਲ ਸੰਬੰਧਿਤ ਹੋ, ਹੁਸ਼ਿਆਰਪੁਰ ਜ਼ਿਲ੍ਹਾ ਔਰ ਟਾਂਡੇ ਨਾਲ ਸੰਬੰਧਿਤ ਹੋ, ਬਹੁਤ ਸਾਰੇ ਤੁਹਾ- ਤੁਹਾਡੇ ਵਰਕ ਵੀ ਰਹੇ ਨੇ। ਖਾਸ ਕਰਕੇ ਇਸ ਇਸ ਵਕਤ ਜਿਹੜੀ ਇਸ ਅ, ਜਿਹੜੀ ਦਿੱਤੀ ਗਈ ਜ਼ਿੰਮੇਵਾਰੀ ਨੂੰ ਤੁਸੀਂ ਕਿੰਨਾ ਕੁ ਜਿਹੜਾ ਟਫ ਮੰਨਦੇ ਹੋ, ਕਿਸ ਤਰ੍ਹਾਂ ਦਾ ਮੰਨਦੇ ਹੋ? ਕੀ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਵਿੱਚ ਬਹੁਤ ਸਾਰੇ ਬਦਲਾਅ ਵੀ ਕਰਨ ਦੀ ਜ਼ਰੂਰਤ ਹੈ, ਉਸ ਨੂੰ ਵੀ ਬਦਲਾਅ ਕੀਤਾ ਜਾਏਗਾ?
ਹਾਂਜੀ, ਸ਼ੋਰ। ਉਹਦੇ 'ਚ ਸਾਡੇ ਅ, ਜਿਹੜੇ ਨੇ ਮੇਨ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਹੈ, ਉਹਨਾਂ ਦਾ ਨਾਂ ਹੈ, ਅ, ਉਹ ਬੜੇ ਗੌਰਮੈਂਟ ਦੇ ਲੈਵਲ 'ਚ ਬਹੁਤ ਉਹਨਾਂ ਦਾ ਹੱਥ ਹੈ, ਉਹਨਾਂ ਦਾ ਇਹ ਨਾਂ ਹੈ ਕ੍ਰਾਂਤ ਸ਼ਰਮਾ। ਉਹਨਾਂ ਉਹਨਾਂ ਨੇ ਮੈਨੂੰ ਹੀ ਮੌਕਾ ਦਿੱਤਾ ਤੇ ਅੱਗੇ ਵੀ ਜੋ ਉਹ ਕਹਿਣਗੇ, ਮੈਂ ਉਹਨਾਂ ਦੇ ਬੇਸ 'ਤੇ ਮੈਂ ਹਰ ਕੰਮ ਕਰਾਂਗਾ।
ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤੇ ਡਾਕਟਰ ਸਤਵਿੰਦਰ ਸਿੰਘ ਦਾ ਕਹਿਣਾ ਹੈ ਕਿ ਜਿਹੜੀ ਵੀ ਜ਼ਿੰਮੇਵਾਰੀ ਲੀਗ ਵੱਲੋਂ ਜਾਂ ਬੋਰਡ ਵੱਲੋਂ ਦਿੱਤੀ ਗਈ ਹੈ, ਉਸ ਨੂੰ ਉਹ ਪੂਰੀ ਤਨਦੇਹੀ ਨਾਲ ਨਿਭਾਉਣਗੇ, ਤਾਂ ਜੋ ਇਸ ਲੀਗ ਨੂੰ ਜਿਹੜਾ ਹੈ ਵੀਹ ਵੀਹ ਨੂੰ ਜਿਹੜਾ ਅਮਰੀਕਾ ਦੇ ਵਿੱਚ ਸਫਲ ਕਰਕੇ ਜਿਹੜਾ ਅਗਲੇ ਸਾਲ ਜਿਹੜਾ ਵਰਲਡ ਕੱਪ ਜਿਹੜਾ ਹੈ ਦਿਵਿਆਂਗ ਵਰਲਡ ਕੱਪ ਅ, ਇੰਡੀਆ ਦੇ ਵਿੱਚ ਹੋਣ ਵਾਲਾ, ਉਸ ਨੂੰ ਸਫਲ ਬਣਾਉਣ ਦੇ ਵਿੱਚ ਉਹ ਆਪਣਾ ਅਹਿਮ ਯੋਗਦਾਨ ਦੇਣਗੇ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਦਾ Summer News, ਹੁਸ਼ਿਆਰਪੁਰ।